ਬੋਲੇ ਸੋ ਨਿਹਾਲ।
ਇੱਕ ਮਿੰਟ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇੱਕ ਮਿੰਟ ਸਰ।
ਬੋਲੇ ਸੋ ਨਿਹਾਲ। ਆਜੋ, ਆਜੋ, ਆਜੋ ਬਾਬਾ ਜੀ। ਸਾਰਿਆਂ ਦੀ।
ਲੋਕਾਂ ਨੂੰ ਪ੍ਰਮਾਤਮਾ ਦੇ ਨਾਲ, ਵਾਹਿਗੁਰੂ ਨਾਲ, ਅਕਾਲ ਪੁਰਖ ਦੇ ਨਾਲ ਜੋੜਿਆ ਜਾਂਦਾ ਹੈ। ਨਸ਼ਿਆਂ ਤੋਂ ਕੁਰਹਿਤ, ਚੰਗੇ ਸਮਾਜ ਦੀ ਸਿਰਜਣਾ ਦੇ ਇਹ ਚੀਜ਼ਾਂ ਨੇ। ਉੱਥੇ ਜਿਹੜੇ ਨੇ ਬੜੇ ਬੜੇ ਉਪਰਾਲੇ ਕੀਤੇ ਜਾਂਦੇ ਨੇ, ਜਿਵੇਂ ਇਹ ਹਸਪੀਟਲ ਹੈ, ਇਹ ਇਹਨਾਂ ਨੇ ਚਲਾ ਰਹੇ ਨੇ, ਇਹ ਸੰਸਥਾ ਸਕੂਲ ਚਲਾ ਰਹੇ ਨੇ, ਵਿੱਦਿਅਕ ਅਦਾਰੇ, ਬਹੁਤ ਕੁਝ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਜਿਹੜੇ ਸ਼ਲਾਘਾਯੋਗ ਨੇ। ਔਰ ਇਸ ਹਸਪੀਟਲ ਦੇ ਵਿੱਚ ਓਪੀਡੀ ਦੇ ਵਿੱਚ ਮੈਂ ਗੱਲ ਕਰ ਰਿਹਾ ਸੀ, ਇੱਕ ਹਜ਼ਾਰ ਤੋਂ ਵੱਧ ਜਿਹੜੇ ਰੋਜ਼ਾਨਾ ਮਰੀਜ਼ ਆਉਂਦੇ ਨੇ, ਜਿਹੜਾ ਆਪਣਾ ਵੀਹ ਰੁਪਏ ਦੀ ਪਰਚੀ ਦੇ ਨਾਲ ਦੋ ਦਿਨ ਦੀ ਦਵਾਈ ਵੀ ਫ੍ਰੀ ਮਿਲਦੀ ਹੈ ਉਹਨਾਂ ਦਾ, ਭਾਵੇਂ ਕੋਈ ਸੀਟੀ ਸਕੈਨ ਹੋਵੇ, ਭਾਵੇਂ ਅਲਟਰਾਸਾਊਂਡ ਹੈ, ਭਾਵੇਂ ਐਮ ਆਰ ਆਈ ਹੈ, ਭਾਵੇਂ ਹੋਰ ਹਾਰਟ ਦੇ ਟੈਸਟ ਨੇ, ਬਹੁਤ ਹੀ ਥੋੜ੍ਹੇ ਜਿਹੇ ਰੇਟਾਂ ਦੇ ਉੱਤੇ ਜਿਹੜਾ ਕਰਦੇ ਨੇ, ਮਤਲਬ ਕਿ ਲਾਗਤ ਵੀ ਸ਼ਾਇਦ ਪੂਰੀ ਨਾ ਹੁੰਦੀ ਹੋਏ। ਸੋ ਮੇਰੇ ਨਾਲ ਬਾਬਾ ਜੀ ਲਿਟਲ ਜੀ ਖੜ੍ਹੇ ਆ, ਸਾਥੀ ਖੜ੍ਹੇ ਆ। ਸੋ ਜਿਹੜੇ ਇਹ ਉਪਰਾਲੇ ਨੇ, ਇਹਨਾਂ ਉਪਰਾਲਿਆਂ ਦੇ ਨਾਲ ਜਿੱਥੇ ਸਰਕਾਰ ਦੀ ਵੀ ਮਦਦ ਹੁੰਦੀ ਹੈ, ਉੱਥੇ ਲੁਕਾਈ ਦਾ ਭਲਾ, ਨਰ ਸੇਵਾ ਨਾਰਾਇਣ ਸੇਵਾ। ਸੋ ਮੈਂ ਇਹਨਾਂ ਦਾ ਇਸ ਸ਼ਲਾਘਾਯੋਗ ਕਦਮ ਜਿਹੜੇ ਨੇ, ਸ਼ਲਾਘਾਯੋਗ ਕੰਮ ਕਰ ਰਹੇ ਨੇ, ਜੋ ਸਮਾਜ ਨੂੰ ਚੰਗੀ ਸੇਧ ਵੀ ਦੇ ਰਹੇ ਨੇ, ਧਾਰਮਿਕ ਪ੍ਰੋਗਰਾਮ ਵੀ ਕਰਾਉਂਦੇ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਨੇ ਉਪਰਾਲੇ ਕਰਦੇ ਨੇ, ਇਹਨਾਂ ਨੂੰ ਬਹੁਤ ਬਹੁਤ ਜਿਹੜੀ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਔਰ ਇਹ ਹੋਰ ਇਹੋ ਜਿਹੇ ਵੱਧ ਚੜ੍ਹ ਕੇ ਕੰਮ ਕਰਦੇ ਨੇ। ਔਰ ਮੇਰੇ ਵੱਲੋਂ ਜੋ ਸਾਡੀ ਕਾਰਪੋਰੇਸ਼ਨ ਵੱਲੋਂ ਜੋ ਵੀ ਇਹਨਾਂ ਨੂੰ ਕਦੀ ਵੀ ਜ਼ਰੂਰਤ ਪਵੇਗੀ ਸਰੋਗ ਸਹਿਯੋਗ ਦੀ, ਅਸੀਂ ਉਹ ਸਹਿਯੋਗ ਕਰਨ ਲਈ ਤਿਆਰ ਹਾਂ। ਸੋ ਅੱਜ ਇਹਨਾਂ ਨੇ ਜਿਹੜਾ ਹੈਗਾ ਅੱਜ ਖੂਨਦਾਨ ਕੈਂਪ ਲਗਾਇਆ, ਜਿੱਥੇ ਕਹਿ ਰਹੇ ਸੀ ਕਿ ਤਕਰੀਬਨ ਪੰਜ ਸੌ ਯੂਨਿਟ ਦੇ ਕਰੀਬ ਜਿਹੜਾ ਅੱਜ ਇਹ ਯੂਨਿਟ ਜਿਹੜੇ ਇਕੱਠੇ ਕੀਤੇ ਜਾਣੇ ਨੇ। ਸੋ ਬਹੁਤ ਵਧੀਆ ਉਪਰਾਲੇ ਨੇ, ਮਨੁੱਖਤਾ ਦੀ ਜਿਹੜੀ ਸੇਵਾ ਕਰ ਰਹੇ ਨੇ, ਭਲਾਈ ਦੇ ਕੰਮ ਕਰ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਔਰ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਵੀ ਹਾਂ ਇਹਨਾਂ ਦੇ।
ਹਾਂਜੀ ਸਰ, ਅੱਜ ਭਲਾਈ ਕੇਂਦਰ ਵੱਲੋਂ ਕੈਂਪ ਲਗਾਇਆ, ਕੀ ਕਹਿਣਾ?
ਅ, ਗੁਰੂ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਤੇ ਬਾਬਾ ਪੁੰਨੂ ਸਿੰਘ ਜੀ ਦੇ ਨੂੰ ਸਮਰਪਿਤ ਇਹ ਜਿਹੜਾ ਕੈਂਪ ਲੱਗਾ ਬਲੱਡ ਬੈਂਕ ਬਲੱਡ ਡੋਨੇਸ਼ਨ ਦਾ, ਇਹ ਬੜਾ ਵੱਡਾ ਉਪਰਾਲਾ ਹੈ ਭਲਾਈ ਕੇਂਦਰ ਦਾ ਔਰ ਮੈਂ ਵਧਾਈ ਦਿੰਦਾ ਕਿਉਂਕਿ ਸਭ ਤੋਂ ਉੱਤਮ ਦਾਨ ਜਿਹੜਾ ਉਹ ਰਕਤਦਾਨ ਹੀ ਹੈ। ਅਸੀਂ ਮੈਂ ਡਾਕਟਰ ਐਜ਼ ਅ ਡਾਕਟਰ ਜਦੋਂ ਅਸੀਂ ਮਰੀਜ਼ਾਂ ਨੂੰ ਕਹੀਦਾ ਕਿ ਤੁਸੀਂ ਬਲੱਡ ਦਿਓ ਤੇ ਸਾਰੇ ਭੱਜ ਜਾਂਦੇ ਆ, ਤੇ ਹਰ ਇੱਕ ਬੰਦਾ ਕਹਿੰਦਾ ਕਿ ਕੀ ਮੁੱਲ ਨਹੀਂ ਮਿਲ ਸਕਦਾ? ਇਹ ਇੱਕ ਚੀਜ਼ ਜਿਹੜੀ ਮੁੱਲ ਨਹੀਂ ਮਿਲ ਸਕਦੀ, ਆਰਟੀਫਿਸ਼ੀਅਲ ਨਹੀਂ ਬਣ ਸਕਦੀ, ਇਹ ਕੁਦਰਤੀ ਤੌਰ ਤੇ ਹੀ ਦੇਣਾ ਪੈਂਦਾ ਹੈ। ਤੇ ਜੇ ਅਸੀਂ ਆਪਣੇ ਬੰਦੇ ਨੂੰ ਆਪ ਨਹੀਂ ਬਲੱਡ ਦਾਂਗੇ ਤੇ ਕੋਈ ਕਿਉਂ ਦੇਗਾ ਆ ਕੇ? ਤੇ ਇਸ ਕਰਕੇ ਇਹ ਜਿਹੜਾ ਵਿਚਾਰ ਹੈ, ਸਾਡੇ ਸਭ ਦੇ ਦਿਮਾਗ 'ਚ ਆਉਣਾ ਚਾਹੀਦਾ ਹੈ ਕਿ ਬਲੱਡ ਦੀ ਕਦੇ ਸ਼ਾਰਟੇਜ ਨਾ ਹੋਵੇ। ਪਤਾ ਨਹੀਂ ਕਿਹਨੂੰ ਲੋੜ ਪੈਣੀ ਹੈ, ਕੱਲ੍ਹ ਸਾਨੂੰ ਵੀ ਕਿਤੇ ਰੱਬ ਨਾ ਕਰੇ ਐਕਸੀਡੈਂਟ ਹੋ ਜਾਏ, ਕਿਸੇ ਹੋਰ ਸ਼ਹਿਰ ਐਕਸੀਡੈਂਟ ਹੋ ਜਾਏ, ਉੱਥੇ ਵੀ ਲੋਕ ਇਸ ਤਰ੍ਹਾਂ ਤੰਗ ਦਿਲੇ ਹੋਣ ਤੇ ਫਿਰ ਬਲੱਡ ਖੋਹਣੇ ਬੰਦਾ ਜਾ ਸਕਦਾ ਹੈ। ਸੋ ਬਹੁਤ ਚੰਗਾ ਉਪਰਾਲਾ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਲਿਟਲ ਭਾਜੀ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਇਹ ਸਾਡੇ ਚੱਲਦੇ ਰਹਿਣੇ ਚਾਹੀਦੇ ਨੇ ਔਰ ਜਦੋਂ ਧਾਰਮਿਕ ਸੰਸਥਾਵਾਂ, ਜਿੱਦਾਂ ਨੇ ਬਹੁਤ ਸੰਸਥਾ ਦੀ ਵੀ ਬਹੁਤ ਮਾਨਤਾ ਇਲਾਕੇ 'ਚ, ਜਦੋਂ ਇਹ ਅੱਗੇ ਲੱਗਦੇ ਨੇ, ਪਹਿਲ ਕਦਮੀ ਕਰਦੇ ਤੇ ਲੋਕ ਬਹੁਤ ਨਾਲ ਜੁੜਦੇ ਨੇ। ਮੈਂ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਡੇ ਪੰਜਾਬ 'ਚ ਕਦੇ ਖੂਨ ਦੀ ਘਾਟ ਨਹੀਂ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਵਾਲੇ, ਉਹ ਗਾਹੇ ਬਗਾਹੇ ਸੰਗਤ ਦੀ ਸੇਵਾ ਵਾਸਤੇ, ਪਰਉਪਕਾਰ ਦੇ ਕਾਰਜਾਂ ਵਾਸਤੇ ਜਾਣੇ ਜਾਂਦੇ ਨੇ। ਉਹਨਾਂ ਨੇ ਵੀਹ ਸਾਲ ਪਹਿਲੇ ਇੱਕੋ ਛੱਤ ਥੱਲੇ ਹਸਪਤਾਲ ਖੋਲ੍ਹਣ ਦਾ ਫੁਰਨਾ ਸੀ ਕਿ ਜਿਹੜਾ ਮਰੀਜ਼ ਆਵੇ, ਇੱਥੇ ਉਹਨੂੰ ਸਾਰੇ ਇਲਾਜਾਂ ਦੀ ਸਹੂਲਤਾਂ ਮਿਲੇ, ਔਰ ਉਹ ਇੱਕੀ ਸਾਲ ਤੋਂ ਹਸਪਤਾਲ ਸੇਵਾ ਕਰ ਰਿਹਾ ਹੈ। ਔਰ ਇਹ ਜਿਹੜੀ ਖੂਨਦਾਨ ਦਾ ਕੈਂਪ ਜਿਹੜਾ ਦੂਸਰੀ ਵਾਰੀ ਅੱਜ ਲਗਾਇਆ ਜਾ ਰਿਹਾ ਹੈ, ਇਹ ਇੱਕੋ ਇੱਕ ਮਨੋਰਥ ਹੈ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਸਿੱਖਾਂ ਨੂੰ ਇਹ ਫਿਲਾਸਫੀ ਦਿੱਤੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨ੍ਹਈਆ ਜੀ ਨੂੰ ਜਦੋਂ ਇਹ ਗੱਲ ਕਹੀ ਵੀ ਤੁਸੀਂ ਵੈਰੀਆਂ ਨੂੰ ਵੀ ਪਾਣੀ ਪਿਆਈ ਜਾਂਦੇ ਹੋ, ਉਹ ਕਹਿੰਦੇ, ਮੈਂ ਤੇ ਮਹਾਰਾਜ ਜੀ ਹਰ ਇੱਕ 'ਚ ਤੁਹਾਨੂੰ ਵੇਖਦਾ। ਫਿਰ ਮਹਾਰਾਜ ਪ੍ਰਸੰਨ ਹੋਏ ਵੀ ਇਹ ਬ੍ਰਹਮ ਗਿਆਨ ਤੱਕ ਪਹੁੰਚ ਗਿਆ ਹੈ। ਤੇ ਮਹਾਰਾਜ ਨੇ ਮਰ੍ਹਮ ਪੱਟੀ ਦੀ ਡੱਬੀ ਦਿੱਤੀ ਵੀ ਲੈ ਫਿਰ ਭਾਈ ਕਨ੍ਹਈਆ, ਅੱਜ ਤੋਂ ਪਾਣੀ ਨਹੀਂ ਪਿਆਣਾ, ਕੋਈ ਆਪਣਾ ਹੋਵੇ, ਕੋਈ ਵੈਰੀ ਹੋਵੇ, ਉਹਦੀ ਮਰ੍ਹਮ ਪੱਟੀ ਵੀ ਕਰਨੀ ਹੈ। ਤੇ ਤੁਸੀਂ ਆਪੇ ਅੰਦਾਜ਼ਾ ਲਾਓ, ਜਿਹੜੇ ਖੂਨਦਾਨ ਦੇਣਗੇ ਉਹਨਾਂ ਤੇ ਕਲਗੀਆਂ ਵਾਲੇ ਮਹਾਰਾਜ ਦੀ ਕਿੰਨੀ ਖੁਸ਼ੀ ਹੋਏਗੀ। ਸੋ ਇਹ ਅਸੀਂ ਤੇ ਹਜੇ ਹੋਰਡਿੰਗ ਹੀ ਲਾਏ ਸੀ। ਮੈਂ ਹੈਰਾਨ ਆ ਕਿ ਇੰਨੇ ਫੋਨ ਮੈਨੂੰ ਆਏ ਗੁਰਮੁਖਾਂ ਗੁਰਸਿੱਖਾਂ ਦੇ, ਭਾਜੀ ਕਦੋਂ ਲਾਣਾ ਹੈ? ਹੁਣ ਵੀ ਇੱਕ ਸਰੀਰ ਨੂੰ ਵੇਖ ਕੇ ਆਏ ਆ, ਉਹ ਉਣਹੱਤਰ ਵਾਰੀ ਜਿਹੜਾ ਅੱਜ ਉਹ ਬਲੱਡ ਡੋਨੇਸ਼ਨ ਕਰ ਰਿਹਾ ਗੁਰਮੁਖ ਪਿਆਰਾ ਏ, ਉਣਾਸਠ ਵਾਰੀ ਕਹਿੰਦੇ ਮੈਂ ਦੇਣ ਆ- ਵਾਸਤੇ ਆਇਆ ਵਾਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਿੱਖਾਂ 'ਚ ਜਜ਼ਬਾ ਭਰਿਆ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ। ਉਸੇ ਮਨੋਰਥ ਨੂੰ ਲੈ ਕੇ ਸੰਸਥਾ ਚੱਲ ਰਹੀ ਏ। ਅਸੀਂ ਸਾਰੀ ਸੰਗਤ ਦੇ ਧੰਨਵਾਦ ਕਰਦੇ ਹਾਂ, ਸਤਿਕਾਰਯੋਗ ਮੋਤੀ ਭਾਟੀਆ ਜੀ ਦਾ, ਮੇਅਰ ਸਾਹਿਬ ਜੋ ਅੱਜ ਦਰਸ਼ਨ ਦਿੱਤੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪਿਛਲੇ ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ?